ਪੰਜਾਬ ਸਰਕਾਰ ਹਾਏ ਹਾਏ।
ਜਿਹੜਾ ਹੈਗਾ, ਜਿਵੇਂ ਕਹਿੰਦੇ ਆ ਵੀ ਇੱਕ ਡੋਲੂ ਦੇ ਵਿੱਚ ਪਾਣੀ ਹੋਵੇ ਤੇ ਇੱਕ ਪਾਣੀ ਵਾਲੀ ਟੈਂਕੀ ਦੇ ਵਿੱਚ, ਉਹਦੇ 'ਚ ਫਰਕ ਹੈ ਪਾਣੀ।
ਸੁਰੱਖਿਆ ਦਾ ਪ੍ਰਬੰਧ ਕਰੋ। ਗੁੰਡਾਗਰਦੀ ਮੁਰਦਾਬਾਦ।
ਹਾਂਜੀ ਪ੍ਰਧਾਨ ਜੀ, ਅੱਜ ਧਰਨਾ ਲਾਇਆ, ਕੀ ਕਹਿਣਾ ਚਾਹੋਗੇ?
ਅੱਜ ਕਾਂਗਰਸ ਪਾਰਟੀ ਦੇ ਪ੍ਰਧਾਨ ਸਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਸਮੁੱਚੀ ਕਾਂਗਰਸ ਪਾਰਟੀ ਦੇ ਬਲਾਕ ਪ੍ਰਧਾਨ ਸਾਹਿਬਾਨ ਨੂੰ ਆਦੇਸ਼ ਹੋਏ ਸੀ ਕਿ ਉਹ ਸਬ ਡਿਵੀਜ਼ਨ ਲੈਵਲ ਤੇ ਡੀਐਸਪੀਜ਼ ਦੇ ਆਫਿਸ ਮੂਹਰੇ ਧਰਨੇ ਲਾਉਣ। ਪੰਜਾਬ ਦੀ ਅਮਨ ਕਾਨੂੰਨ ਵਿਵਸਥਾ ਵਿਗੜੀ ਹੋਈ ਹੈ। ਨਸ਼ੇ ਆਮ ਤੌਰ ਤੇ ਖੁੱਲ੍ਹੇਆਮ ਵਿਕੀ ਜਾਂਦੇ ਹੈ, ਕਤਲੇਆਮ ਹੋਈ ਜਾਂਦਾ ਹੈ, ਲੁੱਟਾਂ ਖੋਹਾਂ ਹੋਈ ਜਾਂਦੀਆਂ, ਦਿਨ ਦਿਹਾੜੇ ਗੋਲੀਆਂ ਚੱਲੀ ਜਾਂਦੀਆਂ, ਕੋਈ ਇਸ ਵੱਲ ਝਾਕ ਨਹੀਂ ਰਿਹਾ। ਜੇ ਬੰਬ ਅੱਜ ਤੱਕ ਕਿਸੇ ਦੀ ਕੋਠੀ 'ਚ ਪੰਜਾਬ 'ਚ ਡਿੱਗੇ ਨਹੀਂ ਸੀ, ਬੰਬ ਡੇਗੀ ਜਾਂਦੇ ਆ। ਅਮਨ ਕਾਨੂੰਨ ਦੀ ਸ਼ਾਂਤੀ ਨੂੰ ਬਹਾਲ ਕਰਨ ਵਾਸਤੇ ਬਲਾਕ ਪ੍ਰਧਾਨ ਸਾਹਿਬਾਨ ਦੀ ਅਗਵਾਈ 'ਚ ਇਹ ਧਰਨੇ ਦਿੱਤੇ ਗਏ ਹੈ। ਅਸੀਂ ਸੁੱਤੀ ਤੇ ਗੂੰਗੀ ਤੇ ਬੌਲੀ ਸਰਕਾਰ ਦੇ ਕੰਨ ਖੋਲ੍ਹਣਾ ਚਾਹੁੰਦੇ ਹਾਂ। ਕਾਂਗਰਸ ਪਾਰਟੀ ਆਮ ਲੋਕਾਂ ਦੀ ਆਵਾਜ਼ ਉਠਾ ਕੇ ਲੋਕਾਂ ਦੇ ਵਾਸਤੇ, ਲੋਕਾਂ ਦੀ ਸੇਵਾ 'ਚ ਇਹ ਪੂਰੇ ਸੂਬੇ 'ਚ ਅੱਜ ਧਰਨਾ ਦੇ ਰਹੀ ਹੈ।
ਤੁਸੀਂ ਧਰਨਾ ਦੇ ਰਹੇ ਹੋ, ਦੂਜੇ ਪਾਸੇ ਜਿਮਨੀ ਚੋਣਾਂ ਆ ਰਹੀਆਂ ਤੇ ਪ੍ਰਸ਼ਾਸਨ ਸਾਰਾ ਉੱਥੇ ਪੰਜਾਬ ਤੋਂ ਜਿਹੜਾ ਹੈਗਾ ਬਦਲਿਆ ਜਾ ਰਿਹਾ, ਉਹਨੂੰ ਕਿਵੇਂ ਦੇਖਦੇ ਹੋ?
ਇਹੀ ਤਾਂ ਗੱਲ, ਪਹਿਲਾਂ ਤਾਂ ਨਫਰੀ ਪੰਜਾਬ ਪੁਲਿਸ ਕੋਲੇ ਬਹੁਤ ਘਟ ਗਈ, ਕੋਈ ਨਵੀਂ ਭਰਤੀ ਨਹੀਂ ਹੋ ਰਹੀ। ਜਿਹੜੀ ਪੁਲਿਸ ਕੋਲ ਨਫਰੀ ਹੈ, ਉਹਨੂੰ ਆਪਦੀਆਂ ਸਿਕਿਉਰਟੀਆਂ 'ਚ ਲਈ ਬੈਠੇ ਐ, ਜਿਪਸੀਆਂ ਤੇ ਚੜ੍ਹਾਈ ਬੈਠੇ ਐ, ਥਾਣੇ ਖਾਲੀ ਹੋਏ ਪਏ ਐ, ਚੌਂਕ ਖਾਲੀ ਹੋਏ ਪਏ ਐ, ਆਮ ਲੁੱਟਾਂ ਖੋਹਾਂ ਹੋਈ ਜਾਂਦੀਆਂ, ਬਹੁਤ ਮਾੜੀ ਗੱਲ ਹੈ।
ਧੰਨਵਾਦ।
ਬਿਨਾਂ ਪੈਸੇ ਤੋਂ, ਬਿਨਾਂ ਕਰਪਸ਼ਨ ਤੋਂ ਕਿਸੇ ਦਾ ਕੋਈ
ਪ੍ਰਧਾਨ ਜੀ, ਅੱਜ ਕੀ ਕਹਿਣਾ ਚਾਹੋਗੇ ਜਿਹੜਾ ਪ੍ਰਦਰਸ਼ਨ ਕਰ ਰਹੇ ਹੋ?
ਅੱਜ ਦਾ ਇਹ ਧਰਨਾ ਜੀ ਸਾਡੇ ਸਾਰੇ ਪੰਜਾਬ ਦੇ ਕੋਨੇ-ਕੋਨੇ 'ਚ ਬਲਾਕ ਲੈਵਲ ਤੇ ਹੋ ਰਿਹਾ ਹੈ। ਸਾਡੇ ਅੱਜ ਬਠਿੰਡੇ ਦਾ ਧਰਨਾ, ਬਠਿੰਡੇ ਦੇ ਦੋ ਬਲਾਕ ਨੇ, ਬਲਾਕ ਨੰਬਰ 1 ਤੇ ਬਲਾਕ ਨੰਬਰ 2। ਇੱਕ ਦੇ ਲੱਡੂ ਜੀ ਪ੍ਰਧਾਨ ਨੇ, ਇੱਕ ਦੇ ਪੱਕਾ ਜੀ ਪ੍ਰਧਾਨ ਨੇ, ਇੱਕ ਸਾਡੇ ਗੋਨਿਆਣਾ ਬਲਾਕ ਹੈ ਤੇ ਇੱਕ ਸੰਗਤ ਬਲਾਕ ਹੈ। ਇਹ ਚਾਰੇ ਬਲਾਕਾਂ ਦਾ ਧਰਨਾ ਅਸੀਂ ਅੱਜ ਮਹਿੰਗਾਈ ਦੇ ਖਿਲਾਫ, ਲਾਅ ਐਂਡ ਆਰਡਰ ਦੇ ਖਿਲਾਫ ਦੇ ਰਹੇ ਹਾਂ। ਇਹ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਦੇ ਹੁਕਮ ਅਨੁਸਾਰ ਅਸੀਂ ਇਹ ਧਰਨਾ ਦੇ ਰਹੇ ਹਾਂ। ਲਾਅ ਐਂਡ ਆਰਡਰ ਦਾ ਇੰਨਾ ਕੁ ਭੈੜਾ ਹਾਲ ਹੋ ਗਿਆ, ਤੁਸੀਂ ਦੇਖ ਲਓ, 2-3 ਦਿਨ ਪਹਿਲਾਂ ਬਠਿੰਡਾ ਟਰੱਕ ਯੂਨੀਅਨ ਦੇ ਵਿੱਚ 16-17 ਬੰਦੇ ਆਏ, ਉਹਨਾਂ ਟਰੱਕ ਆਪਰੇਟਰਾਂ ਤੋਂ ਪੈਸੇ ਖੋਹ ਕੇ ਲੈ ਗਏ। ਤੁਸੀਂ ਹਿਸਾਬ ਲਾ ਲਓ, ਜੇ ਟਰੱਕ ਯੂਨੀਅਨ 'ਚ ਵੀ ਚੋਰੀ ਹੋ ਸਕਦੀ ਹੈ, ਉੱਥੇ ਲੁੱਟਾਂ ਖੋਹੀ ਹੋ ਸਕਦੀ ਹੈ, ਤਾਂ ਇਹ ਸਮਝ ਲਓ ਕਿਹੜਾ ਬੰਦਾ ਸੇਫ ਹੈ।
ਕੋਈ ਦੁਕਾਨਦਾਰ ਆਪਦੇ ਆਪ ਨੂੰ ਸੇਫ ਨਹੀਂ ਸਮਝਦਾ ਕੋਈ ਵੀ। ਤੁਸੀਂ, ਮੈਂ ਪ੍ਰਾਪਰਟੀ ਦਾ ਕੰਮ ਹੈ, ਮੇਰਾ ਪ੍ਰਾਪਰਟੀ ਦਾ ਬਿਜ਼ਨਸ ਹੈ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਪੰਜਾਬ ਦਾ ਕਿੰਨਾ ਪੈਸਾ ਪੰਜਾਬ ਤੋਂ ਬਾਹਰ ਲੱਗ ਚੁੱਕਿਆ ਹੈ। ਕੋਈ ਪੰਜਾਬ ਦੇ ਵਿੱਚ ਇੰਡਸਟਰੀ ਲਾਉਣ ਨੂੰ ਤਿਆਰ ਨਹੀਂ। ਜਿਹੜੀਆਂ ਇੰਡਸਟਰੀਆਂ ਲੱਗੀਆਂ, ਉਹ ਵੀ ਇੰਡਸਟਰੀ ਪੱਟ ਕੇ ਬਾਹਰ ਸਟੇਟਾਂ ਜਾਣ ਨੂੰ ਤਿਆਰ ਹੋਏ ਹੋਏ ਨੇ। ਇਸ ਲਈ ਇੱਕ ਗੱਲ ਮੈਂ ਤੁਹਾਨੂੰ ਹੋਰ ਸਪੈਸ਼ਲ ਦੱਸ ਦੇਣਾ ਚਾਹੁੰਦਾ ਵੀ ਇਹਨਾਂ ਦੀ ਪੰਜਾਬ ਸਰਕਾਰ ਦੀ ਵਿੱਤੀ ਜਿਹੜੀ ਹੈ, ਵਿੱਤੀ ਦੀ ਸੰਸਥਾ ਜਿਹੜੀ ਬਹੁਤ ਭੈੜੀ ਹੋ ਚੁੱਕੀ ਹੈ। ਆਉਂਦੇ 5-6 ਮਹੀਨਿਆਂ ਨੂੰ ਪੰਜਾਬ ਦੇ ਮੁਲਾਜ਼ਮਾਂ ਨੂੰ ਪੰਜਾਬ ਸਰਕਾਰ ਤੋਂ ਤਨਖਾਹ ਨਹੀਂ ਦਿੱਤੀ ਜਾਣੀ, ਕਿਉਂਕਿ ਨਾ ਤਾਂ ਇਹਨਾਂ ਨੂੰ ਕੋਈ ਲੋਨ ਦਿੰਦਾ ਹੈ, ਸਾਰੀਆਂ ਸਰਕਾਰੀ ਪ੍ਰਾਪਰਟੀਆਂ ਗਹਿਣੇ ਹੈ, ਕੋਈ ਪ੍ਰਾਪਰਟੀ ਵੀ ਨਹੀਂ ਬਚੀ ਇਹਨੂੰ ਜਿਹੜੀ ਗਹਿਣੇ ਧਰ ਕੇ ਲੋਨ ਲੈ।
ਕਿ ਸਾਰੇ।